ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸੂਜੀ ਅਤੇ ਆਟੇ ਦੀਆਂ ਖਸਤਾ ਨਮਕੀਨ ਮੱਠੀਆਂ। ਨਮਕੀਨ ਮੱਠੀਆਂ ਬਣਾਉਣ ਵਾਸਤੇ ਇੱਥੇ ਆਪਾਂ ਦੋ ਕੌਲੀਆਂ ਕਣਕ ਦਾ ਆਟਾ ਲਿਆ ਤੇ ਆਪਾਂ ਤਿੰਨ ਫੋਰਥ ਕੌਲੀ ਸੂਜੀ ਦੀ ਲਈ ਹੈ, ਦੋ ਚਮਚ ਬੇਸਨ ਦੇ ਲਏ ਨੇ, ਇੱਕ ਚਮਚ ਜੀਰਾ, ਇੱਕ ਚਮਚ ਅਜਵਾਇਣ ਲਈ ਹੈ ਅਤੇ ਇੱਕ ਚਮਚ ਆਪਾਂ ਹਿਮਾਲਯਨ ਪਿੰਕ ਸਾਲਟ ਲਿਆ, ਦੋ ਚਮਚ ਆਪਾਂ ਕਸੂਰੀ ਮੇਥੀ ਦੇ ਲਏ ਨੇ। ਇੱਕ ਵੱਡਾ ਬੋਲ ਲੈ ਲਿਆ, ਇਹਦੇ ਵਿੱਚ ਆਪਾਂ ਦੋ ਕੌਲੀਆਂ ਆਟੇ ਦੀਆਂ ਪਾ ਲਵਾਂਗੇ। ਜਿਹੜੀਆਂ ਆਟੇ ਦੀਆਂ ਕੌਲੀਆਂ ਨੇ ਤੇ ਸੂਜੀ ਦੀ ਕੌਲੀ ਆ, ਉਹ ਸੇਮ ਕੌਲੀ ਦੇ ਨਾਲ ਆਪਾਂ ਨਾਪ ਲਿਆ ਹੈਗਾ। ਹੁਣ ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਲਵਾਂਗੇ। ਅਜਵਾਇਣ ਨੂੰ ਆਪਾਂ ਹੱਥ ਤੇ ਰਗੜ ਕੇ ਪਾਉਣਾ ਤੇ ਬਾਕੀ ਸਾਰਾ ਸਮਾਨ ਆਪਾਂ ਉਦਾਂ ਹੀ ਪਾ ਲੈਣਾ ਬੋਲ ਦੇ ਵਿੱਚ। ਹੁਣ ਆਪਾਂ ਇਹਨੂੰ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਛੋਟੀ ਕੌਲੀ ਇਹਦੇ ਵਿੱਚ ਆਪਾਂ ਦੇਸੀ ਘੀ ਦੀ ਪਾਈ ਹੈ। ਇਹਨੂੰ ਆਪਾਂ ਥੋੜਾ ਜਿਹਾ ਗਰਮ ਕਰ ਲਿਆ ਸੀਗਾ, ਮੈਲਟ ਕਰ ਲਿਆ ਸੀਗਾ ਮਤਲਬ ਕਿ ਘੀ ਨੂੰ। ਹੁਣ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ, ਇਹਦੇ ਵਿੱਚ ਘੀ ਦੀਆਂ ਗੰਢਾਂ ਨਾ ਬਣਨ। ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਇੱਕਸਾਰ ਕਰ ਲਵਾਂਗੇ ਆਟੇ ਨੂੰ। ਤੁਸੀਂ ਇੱਥੇ ਘੀ ਦੀ ਥਾਂ ਤੇਲ ਵਗੈਰਾ ਵੀ ਇਸਤੇਮਾਲ ਕਰ ਸਕਦੇ ਹੋ ਔਰ ਜਿਹੜਾ ਮਰਜ਼ੀ ਕਰ ਸਕਦੇ ਹੋ। ਆਪਾਂ ਇੱਥੇ ਦੇਸੀ ਘੀ ਦਾ ਯੂਜ਼ ਕੀਤਾ ਔਰ ਤੁਸੀਂ ਅਗਰ ਥੋੜਾ ਘੱਟ ਲੈਣਾ ਚਾਹੁੰਦੇ ਹੋ ਤਾਂ ਘੱਟ ਵੀ ਲੈ ਸਕਦੇ ਹੋ, ਪਰ ਮੈਂ ਇੱਕ ਕੌਲੀ ਲਈ ਸੀ ਛੋਟੀ। ਆਪਣਾ ਬਹੁਤ ਵਧੀਆ ਕੁਆਂਟੀਟੀ ਦੇ ਵਿੱਚ ਘੀ ਹੈਗਾ ਆਟੇ ਦੇ ਵਿੱਚ। ਚੰਗੀ ਤਰ੍ਹਾਂ ਆਪਣੀ ਮੁੱਠੀ ਬਣ ਰਹੀ ਹੈ, ਮਤਲਬ ਇਸ ਤੋਂ ਘੱਟ ਹੁੰਦਾ ਫਿਰ ਵੀ ਮੁੱਠੀ ਬਣ ਜਾਂਦੀ, ਪਰ ਆਪਣਾ ਕਾਫੀ ਜ਼ਿਆਦਾ ਘੀ ਸੀਗਾ, ਆਪਾਂ ਪੂਰਾ ਵਧੀਆ ਘੀ ਪਾਇਆ ਸੀ, ਕਿਉਂਕਿ ਜਿੰਨਾ ਹੀ ਆਪਾਂ ਘੀ ਪਾਵਾਂਗੇ ਉਨੀਆਂ ਹੀ ਆਪਣੀਆਂ ਮੱਠੀਆਂ ਨੇ ਜਿਹੜੀਆਂ ਉਹ ਸੌਫਟ ਬਣ ਕੇ ਤਿਆਰ ਹੋਣਗੀਆਂ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟਾ ਗੁੰਨ ਲਵਾਂਗੇ। ਇੱਥੇ ਆਪਾਂ ਗੁੰਗੁਣੇ ਪਾਣੀ ਦਾ ਇਸਤੇਮਾਲ ਕਰਨਾ, ਠੰਡਾ ਪਾਣੀ ਨਹੀਂ ਲੈਣਾ ਹੈਗਾ। ਜਿਵੇਂ ਨਾਰਮਲ ਤੋਂ ਥੋੜਾ ਜਿਹਾ ਉੱਪਰ ਪਾਣੀ ਲੈਣਾ ਆਪਾਂ, ਥੋੜਾ ਜਿਹਾ ਨਿੱਘਾ ਨਿੱਘਾ ਪਾਣੀ ਹੋਵੇ। ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟਾ ਗੁੰਨਾਂਗੇ, ਜ਼ਿਆਦਾ ਪਾਣੀ ਨਹੀਂ ਇੱਕਦਮ ਪਾਉਣਾ ਹੈਗਾ, ਕਿਉਂਕਿ ਆਪਾਂ ਘੀ ਵੀ ਕਾਫੀ ਮਾਤਰਾ ਦੇ ਵਿੱਚ ਪਾਇਆ ਤੇ ਪਾਣੀ ਆਪਣਾ ਬਿਲਕੁਲ ਥੋੜਾ ਹੀ ਪਊਗਾ। ਆਪਾਂ ਇਹਨੂੰ ਮਸਲ ਮਸਲ ਕੇ ਆਟਾ ਗੁੰਨਣਾ, ਕਿਉਂਕਿ ਘੀ ਵਾਲੇ ਆਟੇ ਨੂੰ ਥੋੜਾ ਜਿਹਾ ਜ਼ਿਆਦਾ ਮਸਲਣਾ ਪੈਂਦਾ ਹੁੰਦਾ, ਫਿਰ ਇਹ ਮੁਲਾਇਮ ਬਣ ਕੇ ਤਿਆਰ ਹੁੰਦਾ, ਨਹੀਂ ਤਾਂ ਇਹ ਆਟਾ ਥੋੜਾ ਥੋੜਾ ਕੁਰਕਰਾ ਜਿਹਾ ਹੀ ਰਹਿੰਦਾ ਹੁੰਦਾਗਾ। ਇਹਨੂੰ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਚੰਗੀ ਤਰ੍ਹਾਂ ਮਸਲਣਾ ਇਹਨੂੰ ਆਟੇ ਨੂੰ, ਫੇਰ ਹੀ ਆਪਣਾ ਆਟਾ ਜਿਹੜਾ ਹੈਗਾ ਉਹ ਮੁਲਾਇਮ ਬਣ ਕੇ ਤਿਆਰ ਹੋਊਗਾ। ਆਟਾ ਆਪਣਾ ਗੁੰਨਿਆ ਜਾ ਚੁੱਕਿਆ, ਤੁਸੀਂ ਇਹਦੀ ਕੰਸਿਸਟੈਂਸੀ ਦੇਖ ਸਕਦੇ ਹੋ। ਆਪਾਂ ਥੋੜਾ ਜਿਹਾ ਥਿੱਕ ਆਟਾ ਰੱਖਣਾ, ਜ਼ਿਆਦਾ ਨਰਮ ਨਹੀਂ ਰੱਖਣਾ ਹੈਗਾ ਆਟੇ ਨੂੰ। ਹੁਣ ਇਹਨੂੰ ਆਪਾਂ ਥੋੜੀ ਦੇਰ ਲਈ ਰੈਸਟ ਤੇ ਰੱਖ ਦਵਾਂਗੇ। ਤੁਸੀਂ ਕੰਸਿਸਟੈਂਸੀ ਦੇਖ ਸਕਦੇ ਹੋ ਆਟੇ ਦੀ, ਕਿਸ ਤਰ੍ਹਾਂ ਦਾ ਆਟਾ ਗੁੰਨਿਆ। ਇਹਨੂੰ ਆਪਾਂ ਹੁਣ ਢੱਕ ਕੇ ਦਸ ਮਿੰਟ ਵਾਸਤੇ ਰੈਸਟ ਤੇ ਛੱਡ ਦਾਂਗੇ।
ਹੁਣ ਆਪਾਂ ਦਸ ਮਿੰਟ ਤੋਂ ਬਾਅਦ ਆਟੇ ਨੂੰ ਥੋੜਾ ਜਿਹਾ ਮਸਲਾਂਗੇ ਦੁਬਾਰਾ ਤੋਂ। ਇਹਨੂੰ ਚੰਗੀ ਤਰ੍ਹਾਂ ਮਸਲ ਲੈਣਾ। ਇਹ ਆਟਾ ਆਪਣਾ ਥੋੜਾ ਜਿਹਾ ਥਿੱਕ ਹੈਗਾ। ਹੁਣ ਆਪਾਂ ਥੋੜਾ ਥੋੜਾ ਆਟਾ ਲੈਂਦੇ ਹੋਏ ਇਹਦੀਆਂ ਛੋਟੀਆਂ ਛੋਟੀਆਂ ਜਿਹੀਆਂ ਗੋਲੀਆਂ ਬਣਾ ਕੇ ਤਿਆਰ ਕਰ ਲਵਾਂਗੇ। ਜਿੱਡੀਆਂ ਜਿੱਡੀਆਂ ਆਪਾਂ ਮੱਠੀਆਂ ਬਣਾਉਣੀਆਂ ਨੇ, ਓਡੀਆਂ ਓਡੀਆਂ ਆਪਾਂ ਇਹਦੀਆਂ ਗੋਲੀਆਂ ਬਣਾ ਲਵਾਂਗੇ ਤੇ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਲਦੇ ਹੋਏ ਗੋਲ ਜਿਹਾ ਪੇੜਾ ਜਿਹਾ ਬਣਾ ਕੇ ਤਿਆਰ ਕਰ ਲਵਾਂਗੇ। ਆਟੇ ਦਾ ਗੋਲ ਜਿਹਾ ਪੇੜਾ ਬਣਾ ਕੇ ਆਪਾਂ ਇਸ ਤਰ੍ਹਾਂ ਇਹਦੀ ਮੱਠੀ ਬਣਾ ਲਵਾਂਗੇ। ਹੱਥ ਦੇ ਨਾਲ ਹੀ ਪ੍ਰੈਸ ਕਰਾਂਗੇ ਇਹਨੂੰ। ਇਹਦੇ ਕੰਡੇ 'ਚ ਥੋੜੇ ਥੋੜੇ ਕਰੈਕਿੰਗ ਆਊਗੀ ਕਿਉਂਕਿ ਆਟਾ ਆਪਣਾ ਹਾਰਡ ਹੈ ਤੇ ਇਹਦੇ ਵਿੱਚ ਆਪਣੀ ਸੂਜੀ ਵਗੈਰਾ ਪਾਈ ਹੋਈ ਆ। ਸਖਤ ਆਟੇ ਕਰਕੇ ਇਹ ਕੰਡਿਆਂ ਦੇ ਵਿੱਚ ਥੋੜੀ ਜਿਹੀ ਕਰੈਕਿੰਗ ਆਊਗੀ, ਕੋਈ ਚੱਕਰ ਨਹੀਂ। ਉਹ ਤਾਂ ਸਗੋਂ ਤੇ ਮੱਠੀਆਂ ਦੇ ਵਿੱਚ ਸੋਹਣੀ ਲੱਗਦੀ ਹੈ ਕਿਉਂਕਿ ਮੱਠੀਆਂ ਹੁੰਦੀਆਂ ਹੀ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਮੱਠੀਆਂ ਦੇ ਕੰਡਿਆਂ ਦੇ ਵਿੱਚ ਕਰੈਕਿੰਗ ਆਈ ਹੋਈ ਹੋਵੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਵਾਂਗੇ। ਆਪਣੀਆਂ ਸਾਰੀਆਂ ਮੱਠੀਆਂ ਬਣ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਮੱਠੀਆਂ ਬਣੀਆਂ ਨੇ। ਥੋੜੀ ਥੋੜੀ ਕੰਡਿਆਂ ਦੇ ਵਿੱਚ ਕਰੈਕਿੰਗ ਹੈ। ਆਪਣਾ ਤੇਲ ਗਰਮ ਹੋ ਚੁੱਕਿਆ, ਹੁਣ ਇਹਦੇ ਵਿੱਚ ਆਪਾਂ ਮੱਠੀਆਂ ਪਾ ਦੇਵਾਂਗੇ। ਪਹਿਲਾਂ ਆਪਾਂ ਇੱਕ ਵਾਰੀ ਤੇਲ ਨੂੰ ਗਰਮ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਬਿਲਕੁਲ ਹੀ ਸਿਮ ਕਰ ਦਿੱਤਾ। ਹੁਣ ਇਸੇ ਤਰ੍ਹਾਂ ਹੀ ਆਪਾਂ ਮੱਠੀਆਂ ਪਾ ਦੇਵਾਂਗੇ ਜਿੰਨੀਆਂ ਆਪਣੀਆਂ ਮੱਠੀਆਂ ਇਸ ਆਇਲ ਦੇ ਵਿੱਚ ਪੈਂਦੀਆਂ ਨੇ, ਕਿਉਂਕਿ ਜੇਕਰ ਆਪਾਂ ਮੀਡੀਅਮ ਗੈਸ ਤੇ ਮੱਠੀਆਂ ਬਣਾਵਾਂਗੇ ਤਾਂ ਫਿਰ ਇਹ ਅੰਦਰ ਤੱਕ ਪੱਕ ਕੇ ਤਿਆਰ ਹੋਣਗੀਆਂ। ਫਸਟ ਦੇ ਵਿੱਚ ਆਪਾਂ ਗੈਸ ਫੁੱਲ ਰੱਖਣੀ ਹੈ, ਜਦੋਂ ਆਪਣਾ ਘੀ ਗਰਮ ਹੋ ਜਾਂਦਾ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਮੀਡੀਅਮ ਗੈਸ ਕਰ ਦੇਣਾ। ਹੁਣ ਇਹਦੀਆਂ ਆਪਾਂ ਸਾਈਡਾਂ ਚੇਂਜ ਕਰਦੇ ਰਵਾਂਗੇ। ਸਾਈਡਾਂ ਚੇਂਜ ਕਰ ਦੇਣ ਦੇ ਨਾਲ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਮੱਠੀਆਂ ਪੱਕ ਜਾਣਗੀਆਂ ਆਪਣੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਮੱਠੀਆਂ ਨੂੰ, ਤਾਂ ਜੋ ਆਪਣੀ ਜਿਹੜੀਆਂ ਮੱਠੀਆਂ ਨੇ ਉਹ ਕਰੰਚੀ ਕਰੰਚੀ ਬਣ ਕੇ ਤਿਆਰ ਹੋਣ। ਇਹ ਮੱਠੀਆਂ ਚਾਹ ਦੇ ਨਾਲ ਖਾਣ ਲਈ ਬਹੁਤ ਸਵਾਦ ਲੱਗਦੀਆਂ ਨੇਗੀਆਂ। ਜਿੱਦਾਂ ਸਨੈਕਸ ਦੇ ਟਾਈਮ ਤੇ ਮੱਠੀਆਂ ਖਾ ਸਕਦੇ ਆਪਾਂ, ਉਦਾਂ ਵੀ ਜਦੋਂ ਮਰਜ਼ੀ ਖਾ ਸਕਦੇ ਆ। ਬੜੀਆਂ ਸੌਫਟ ਸੌਫਟ ਤੇ ਕਰੰਚੀ ਜਿਹੀਆਂ ਮੱਠੀਆਂ ਬਣਦੀਆਂ ਨੇਗੀਆਂ, ਬੜੀਆਂ ਹੀ ਕੁਰਕਰੀਆਂ, ਹੱਥਾਂ ਦੇ ਨਾਲ ਬਿਲਕੁਲ ਚੰਗੀ ਤਰ੍ਹਾਂ ਭੁਰ ਜਾਂਦੀਆਂ ਨੇ ਇਹ। ਬੜੀਆਂ ਹੀ ਪੋਲੀਆਂ, ਬਹੁਤ ਹੀ ਸਵਾਦ ਲੱਗਦੀਆਂ ਨੇ ਇਹ ਵਾਲੀਆਂ ਮੱਠੀਆਂ। ਹੁਣ ਆਪਾਂ ਨਾਲੋਂ ਨਾਲ ਸਾਈਡ ਚੇਂਜ ਕਰਦੇ ਹੋਏ ਇਹਨਾਂ ਮੱਠੀਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇਹਨਾਂ ਨੂੰ ਆਪਾਂ ਮੀਡੀਅਮ ਗੈਸ ਤੇ ਹੀ ਸੇਕਣਾ ਮੱਠੀਆਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਕਰੰਚੀ ਹੋਣ ਤੱਕ ਪਕਾਉਣਾ ਆਪਾਂ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਕਿੰਨਾ ਚੇਂਜ ਹੋ ਗਿਆ, ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ।
ਹੁਣ ਆਪਾਂ ਪਲੇਟ ਦੇ ਵਿੱਚ ਬਟਰ ਪੇਪਰ ਲਗਾ ਲਿਆ ਸੀਗਾ, ਉਹਦੇ ਵਿੱਚ ਆਪਾਂ ਪਹਿਲਾ ਪੂਰ ਮੱਠੀਆਂ ਦਾ ਕੱਢ ਦਿੱਤਾ ਤੇ ਹੁਣ ਆਪਾਂ ਨੈਕਸਟ ਪੂਰ ਵਾਲੀਆਂ ਵੀ ਸਾਰੀਆਂ ਮੱਠੀਆਂ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੇ ਪਹਿਲਾਂ ਵਾਲੇ ਪੂਰ ਦੀ ਤਰ੍ਹਾਂ ਹੀ ਇਹਨਾਂ ਦੀ ਸਾਈਡ ਚੇਂਜ ਕਰਦੇ ਹੋਏ ਆਪਾਂ ਇਹਨਾਂ ਨੂੰ ਕਲਰ ਚੇਂਜ ਹੋਣ ਤੱਕ ਪਕਾਉਣਾ। ਦੇਖ ਸਕਦੇ ਹੋ ਬਿਲਕੁਲ ਲਾਲ ਕਲਰ ਹੋ ਚੁੱਕਿਆ। ਹੁਣ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਮੱਠੀਆਂ ਆਪਣੀਆਂ ਬਣ ਕੇ ਸਾਰੀਆਂ ਤਿਆਰ ਹੋ ਚੁੱਕੀਆਂ ਨੇ। ਆਪਣੀ ਬਹੁਤ ਹੀ ਵਧੀਆ ਕਰੰਚੀ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ ਤੇ ਟੇਸਟੀ ਟੇਸਟੀ ਮੱਠੀਆਂ ਬਣੀਆਂ ਨੇ। ਕਦੇ ਵੀ ਆਪਾਂ ਇਹਨਾਂ ਮੱਠੀਆਂ ਨੂੰ ਖਾ ਸਕਦੇ ਹਾਂ ਜਦੋਂ ਆਪਾਂ ਨੂੰ ਛੋਟੀ ਭੁੱਖ ਲੱਗਦੀ ਹੈ। ਬੱਚੇ ਇਦਾਂ ਹੀ ਕੁਰਕੁਰੇ ਵਗੈਰਾ ਖਾਂਦੇ ਰਹਿੰਦੇ ਨੇ, ਇਦਾਂ ਦੀਆਂ ਮੱਠੀਆਂ ਬਣਾ ਕੇ ਦਿਓ ਬੱਚਿਆਂ ਨੂੰ, ਬਹੁਤ ਹੀ ਵਧੀਆ ਹੈਲਦੀ ਨੇ, ਨਾਲੇ ਮੈਦੇ ਦੀਆਂ ਨਹੀਂ ਹੈਗੀਆਂ, ਆਟੇ ਦੀਆਂ ਮੱਠੀਆਂ ਨੇ। ਤੁਸੀਂ ਵੀ ਇਸ ਤਰ੍ਹਾਂ ਮੱਠੀਆਂ ਬਣਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀਆਂ ਮੱਠੀਆਂ ਕਿਸ ਤਰ੍ਹਾਂ ਦੀਆਂ ਬਣੀਆਂ। ਤੁਸੀਂ ਦੇਖ ਸਕਦੇ ਹੋ ਮੱਠੀਆਂ ਹਜੇ ਆਪਣੀਆਂ ਬਿਲਕੁਲ ਗਰਮ ਨੇਗੀਆਂ, ਥੋੜੀਆਂ ਜਿਹੀਆਂ ਠੰਡੀਆਂ ਹੋਣ ਤੋਂ ਬਾਅਦ ਬਿਲਕੁਲ ਸੈੱਟ ਹੋ ਜਾਣ ਇਹਨਾਂ ਨੇ ਔਰ ਇੰਨੀਆਂ ਸੌਫਟ ਨੇ, ਤੁਸੀਂ ਦੇਖ ਸਕਦੇ ਹੋ ਕਿੱਦਾਂ ਭੁਰਦੀਆਂ ਨੇ ਬਿਲਕੁਲ ਹੀ ਹੱਥਾਂ ਦੇ ਨਾਲ। ਬਹੁਤ ਹੀ ਜ਼ਿਆਦਾ ਸੌਫਟ ਮੱਠੀਆਂ ਨੇ, ਤੁਸੀਂ ਦੇਖੋ ਕਿੰਨੀਆਂ ਕਰੰਚੀ ਨੇ ਤੇ ਸੌਫਟ ਨੇ, ਬਿਲਕੁਲ ਹੀ ਬੁੱਲਾਂ ਨਾਲ ਭੁਰਦੀਆਂ ਨੇ ਇਹ ਮੱਠੀਆਂ, ਬਿਲਕੁਲ ਹੀ ਪੋਲੀਆਂ ਨੇ, ਬਿਲਕੁਲ ਜਮਾਂ ਪੋਲੀਆਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।